ਲਗਭਗ ਉਨਤਾਲੀ ਸਾਲ ਦੀ ਸਰਵਿਸ ਕਰਨ ਤੋਂ ਬਾਅਦ ਮੈਂ ਅ, ਆਪਣਾ ਪਰਿਵਾਰ ਨੂੰ ਟਾਈਮ ਨਹੀਂ ਸੀ ਦੇ ਪਿਆ ਪਾਇਆ ਵੀ, ਕਿਉਂਕਿ ਪੁਲਿਸ ਦੀ ਨੌਕਰੀ ਤੇ ਜੇਲ੍ਹ ਦੀ ਨੌਕਰੀ ਇੱਕ ਇਹੋ ਜਿਹੀ ਨੌਕਰੀ ਹੈ ਵੀ ਜਿਹਦੇ ਚੋਂ ਆਪਾਂ ਪਰਿਵਾਰ ਨੂੰ ਟਾਈਮ ਨਹੀਂ ਦੇ ਸਕਦੇ। ਤੇ ਹੁਣ ਅੱਜ ਬੜਾ ਵਧੀਆ ਲੱਗਿਆ ਵੀ ਮੈਂ ਆਉਣ ਵਾਲਾ ਸਮਾਂ ਅ, ਪਰਿਵਾਰ ਨੂੰ ਦੇ ਪਾਊਂਗਾ।
ਸਰ, ਅਹ, ਕੀ ਲੱਗਦਾ ਵੀ ਰਾਜਨੀਤਿਕ ਪਾਰਟੀਆਂ ਵੀ ਤੁਹਾਡੇ ਨਾਲ ਪੂਰਾ ਸੰਪਰਕ ਕਰ ਰਹੀਆਂ ਨੇ, ਕਿ ਰਾਜਨੀਤਿਕ ਜਾਓਗੇ, ਸੇਵਾ ਕਰੋਗੇ?
ਬਹੁਤ ਪਾਰਟੀਆਂ ਵੱਲੋਂ ਫੋਨ ਵੀ ਆਏ ਆ, ਮਿਲਣ ਦੀ ਵੀ ਕੋਸ਼ਿਸ਼ ਕੀਤੀ ਆ, ਪਰ ਅਜੇ ਅਜਿ- ਅਜਿਹਾ ਮੇਰਾ ਕੋਈ ਵਿਚਾਰ ਨਹੀਂਗਾ। ਲੇਕਿਨ ਸਮਾਜ ਦੀ ਸੇਵਾ ਮੈਂ ਜ਼ਰੂਰ ਕਰੂੰਗਾ। ਅ, ਜਿਵੇਂ ਕਿ ਆਪਣਾ ਅ, ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਸੱਤਵਾਂ ਦਰਿਆ ਵਗ ਰਿਹਾ ਹੈ, ਇਹਨੂੰ ਠੱਲ ਪਾਉਣ ਵਾਸਤੇ ਚਾਹੇ ਮੇਰੀ ਜਾਨ ਵੀ ਕਿਉਂ ਨਾ ਚਲੀ ਜਾਵੇ, ਇਹਦੇ ਵਾਸਤੇ ਮੈਂ ਕੁਛ ਨਾ ਕੁਛ ਜ਼ਰੂਰ ਕਰੂੰਗਾ। ਹੁਣ ਮੈਨੂੰ ਕੋਈ ਮੇਰੇ ਤੇ ਬੰਦਸ਼ ਨਹੀਂ ਕਾਨੂੰਨ ਦੀ, ਮੈਂ ਆਪਦਾ ਖੁੱਲ੍ਹ ਕੇ ਫਿਰ ਇਹੋ ਜਿਹਾ ਕੰਮ ਕਰੂੰਗਾ ਨਸ਼ੇ ਰੋਕਣ ਵਾਸਤੇ।
ਰਿਟਾਇਰਮੈਂਟ ਹੋਈ ਹੈ, ਸਭ ਤੋਂ ਪਹਿਲਾਂ ਕਿੰਨਾ ਕੁ ਐਕਸਪੀਰੀਅੰਸ ਵਧੀਆ ਰਿਹਾ ਜੇਲ੍ਹ ਦੇ ਵਿੱਚ?
ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਜਿੰਨੇ ਮੈਂ ਕੋਰਸ ਕੀਤੇ ਸੀਗੇ, ਉਹ ਮੇਰੇ ਇੱਥੇ ਕੰਮ ਆਇਆ ਹੈ। ਅਹ ਮੇਰੀ ਘੱਟੋ ਘੱਟ ਗਿਆਰਾਂ ਸਾਲ ਮੈਂ ਸੀਐਮ ਸਿਕਿਉਰਿਟੀ ਕੀਤੀ ਸੀ। ਇੱਥੇ ਵੀ ਮੇਰੀ ਪੋਸਟਿੰਗ ਜਿਹੜੀ ਡੀਐਸਪੀ ਸਿਕਿਉਰਿਟੀ ਦੀ ਹੋਈ ਸੀ। ਮੈਨੂੰ ਕੋਈ ਵੀ ਡਿਫਿਕਲਟੀ ਨਹੀਂ ਆਈ, ਕਿਉਂਕਿ ਮੇਰਾ ਗਿਆਰਾਂ ਸਾਲ ਦਾ ਪਹਿਲਾਂ ਹੀ ਤਜਰਬਾ ਸੀਗਾ ਸਿਕਿਉਰਿਟੀ ਦਾ। ਉਹ ਸੇਮ ਹੀ ਇੱਥੇ ਮੈਂ ਅਹ, ਮੇਰੇ ਕੰਮ ਆਈ ਹੈ।
ਤਾਂ ਆਪਣਾ ਚੱਠਾ ਸਾਹਿਬ, ਸਿੱਧੂ ਸਾਹਿਬ ਵੀ ਅੰਦਰ ਰਹੇ ਜੇਲ੍ਹ 'ਚ, ਬੜੇ ਸਾਰੇ ਹੋਰ ਵੀ ਨੇਤਾ ਰਹੇ ਆ, ਕਿੱਦਾਂ ਦਾ ਰਿਹਾ ਥੋੜਾ ਐਕਸਪੀਰੀਅੰਸ ਉਹਨਾਂ ਨਾਲ?
ਬਹੁਤ ਵਧੀਆ ਰਿਹਾ ਉਹਨਾਂ ਦਾ, ਬਹੁਤ ਹੀ। ਅੱਜ ਉਹਨਾਂ ਨੇ ਮੈਨੂੰ ਇੱਕ ਬਹੁਤ ਵਧੀਆ ਟਵੀਟ ਵੀ ਕੀਤਾ ਆਪਣੇ ਪੇਜ ਤੇ, ਤੇ ਮੈਨੂੰ ਬਹੁਤ ਅੱਛਾ ਲੱਗਿਆ। ਮੇਰੇ ਨਾਲ ਬਹੁਤ ਹੀ ਵਧੀਆ ਉਹਨਾਂ ਦਾ ਹੈਗਾ। ਮੈਨੂੰ ਫੋਨ ਅਕਸਰ ਆਉਂਦਾ ਹੀ ਰਹਿੰਦਾ ਉਹਨਾਂ ਦਾ। ਅੱਜ ਵੀ ਸਵੇਰੇ ਫੋਨ ਆਇਆ ਸੀ, ਮੈਨੂੰ ਵਧਾਈ ਦਿੱਤੀ ਆ ਉਹਨਾਂ ਨੇ।
ਅੱਛਾ ਸਾਹਿਬ, ਇੱਕ ਸਵਾਲ ਹੈ ਬੜਾ ਥੋੜਾ ਜਿਹਾ, ਅੰਦਰ ਗੈਂਗਸਟਰ ਵੀ ਰਹਿੰਦੇ ਨੇ, ਕੀ ਲੱਗਦਾ, ਡਰ ਲੱਗਦਾ ਅਜਿਹੀ ਡਿਊਟੀ ਦੇ ਵਿੱਚ ਵੀ ਜਦ ਗੈਂਗਸਟਰ ਬਹੁਤ ਸਾਰੀ ਧਮਕੀਆਂ ਦਿੰਦੇ ਨੇ?
ਨਹੀਂ, ਮੈਂ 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 ਬਹੁਤ ਕਮਾਂਡੋ ਕੋਰਸ ਕੀਤਾ ਸੀਗਾ। ਮੈਂ ਗੈਂਗ- ਗੈਂਗਸਟਰਾਂ ਨਾਲ ਹੀ ਮੈਂ ਭਿੜਨ ਵਾਲੇ ਕੋਰਸ ਕੀਤੇ ਆ, ਤੇ ਮੈਨੂੰ ਕੋਈ ਨਹੀਂ। ਮੇਰੇ ਇੱਕ ਵਾਰੀ ਮੇਰੇ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਗੈਂਗਸਟਰ ਦਾ, ਮੇਰੇ ਨਾਲ ਪੰਗਾ ਵੀ ਪੈ ਗਿਆ ਸੀਗਾ ਅੰਦਰ, ਤੇ ਉਸ ਤੋਂ ਬਾਅਦ ਮੈਨੂੰ ਮੇਰੇ ਮਗਰ ਦੋ ਬੰਦੇ ਵੀ ਲਾਏ ਸੀ ਉਹਨੇ, ਤੇ ਮੈਂ ਹੈਂਡਲ ਕੀਤਾ ਆਪ, ਕਿਉਂਕਿ ਮੈਂ ਕੋਰਸ ਕੀਤਾ ਹੋਇਆ ਸੀਗਾ, ਤੇ ਭਜਾਤੇ ਸੀ ਮੈਂ।
ਹੁਣ ਅੱਗੇ ਫਿਊਚਰ ਕੀ ਹੈ? ਬਸ ਰਿਟਾਇਰਮੈਂਟ ਹੋ ਗਈ, ਪੋਲੀਟੀਕਲ ਵਿੱਚ ਆਓਗੇ ਜਾਂ ਕਿਵੇਂ ਅੱਗੇ ਕੁਛ?
ਪੋਲੀਟੀਕਲ ਕਈ ਪਾਰਟੀਆਂ ਨੂੰ ਅਪਰੋਚ ਆਈ ਹੈ ਤੇ ਅਹ, ਬਿਲਕੁਲ ਮੇਰਾ ਵਿਚਾਰ ਹੈ ਨਹੀਂਗਾ। ਲੇਕਿਨ
ਫੇਵਰਟ ਕਿਹੜੀ ਪਾਰਟੀ ਹੈ? ਕਾਂਗਰਸ, ਅਕਾਲੀ ਦਲ, ਬੀਜੇਪੀ ਜਾਂ ਆਪ?
ਨਹੀਂ, ਮੈਂ ਮੈਂ ਤਾਂ ਅਜੇ ਕੋਈ ਇਹ ਨਹੀਂ ਦੱਸ ਸਕਦਾ, ਲੇਕਿਨ ਮੈਂ ਸਮਾਜ ਸੇਵਾ ਜ਼ਰੂਰ ਕਰੂੰਗਾ, ਨਸ਼ਿਆਂ ਦੇ ਵਿਰੁੱਧ ਜ਼ਰੂਰ ਲੜੂੰਗਾ, ਚਾਹੇ ਮੈਨੂੰ ਕਿਸੇ ਗੌਰਮੈਂਟ ਨਾਲ ਲੜਨਾ ਪਵੇ, ਚਾਹੇ ਮੈਨੂੰ ਇਹ ਨਸ਼ਿਆਂ ਜ- ਦੇ ਜਿਹੜੇ ਵੱਡੇ ਮਗਰਮੱਛ ਆ ਉਹਨਾਂ ਨਾਲ ਲੜਨਾ ਪਵੇ, ਮੇਰੀ ਚਾਹੇ ਜਾਨ ਵੀ ਚਲੀ ਜਾਏ, ਮੈਂ ਪੰਜਾਬ ਤੋਂ ਨਸ਼ਾ ਮੁਕਤ ਕਰਨ ਲਈ ਤੇ ਮੈਂ ਆਪਣਾ ਕੁਛ ਨਾ ਕੁਛ ਯੋਗਦਾਨ ਜ਼ਰੂਰ ਪਾਊਂ।
ਜਿਹੜਾ ਦਾ ਇੱਕ ਮੈਸੇਜ ਜ਼ਰੂਰ ਹੈ, ਜੇਲ੍ਹਾਂ ਦੀ ਸੁਧਾਰ ਹੋ ਰਹੀ ਹੈ ਜਾਂ ਹੋਰ ਲੋੜ ਹੈ ਸੁਧਾਰ ਜੇਲ੍ਹਾਂ ਦੀ?
ਜੇਲ੍ਹਾਂ ਦੇ ਦੇਖੋ, ਅਸੀਂ ਜੋ ਅਹ, ਜੇਲ੍ਹ ਦੇ ਮੁਲਾਜ਼ਮ ਹੈ ਜਾਂ ਅਫੀਸਰ ਹੁੰਦੇ ਆ, ਇਹ ਜਿਹੜੇ ਅੰਦਰ ਲੋਕ ਆਉਂਦੇ ਆ, ਇਹ ਸੱਤ ਸਾਡੇ ਨਾਲੋਂ ਦਸ ਕਦਮ ਅੱਗੇ ਹੁੰਦੇ ਆ। ਇਹ ਇਹਨਾਂ ਦੀ ਪਲਾਨਿੰਗ ਉਸ ਤੋਂ ਵੱਧ- ਅ- ਅਸੀਂ ਜਿੱਥੇ ਤੱਕ ਸੋਚਿਆ ਹੁੰਦਾ, ਇਹ ਪਹਿਲਾਂ ਹੀ ਉੱਥੇ ਪਹੁੰਚੇ ਹੁੰਦੇ ਆ। ਹੁਣ ਜਿਵੇਂ five G six G five G jammer ਲਾਏ ਆ, ਹੋ ਸਕਦਾ ਇਹ ਅ, ਹੋਰ ਕੋਈ ਇਹਦਾ ਅ, ਅ, ਕੱਢ ਲੈਣ। ਹੁਣ ਜਿਹੜਾ ਸਾਡੇ ਪਟਿ- ਪਟ- ਤੋੜ ਕੱਢ ਲੈਣ।
ਤੋੜ ਕੱਢ ਤੋੜ ਕੱਢ ਲੈਂਦੇ, ਤੋੜ ਕੱਢ।
ਪਟਿਆਲਾ ਜੇਲ੍ਹ ਦੇ ਉੱਤੇ ਸ- ਅਸੀਂ ਜੈਮਰ ਲਵਾਏ ਆ ਤੇ ਉਹ ਬਹੁਤ ਕਾਰਗਰ ਵੀ ਹੈਗੇ ਆ ਬਹੁਤ। ਉਹ ਅ, ਉਹਦੇ ਨਾਲ ਕੋਈ ਮੋਬਾਈਲ ਅੰਦਰ ਨਹੀਂ ਚੱਲ ਰਿਹਾ, ਪਰ ਫਿਰ ਵੀ ਅਸੀਂ ਇੰਨਾ ਸ਼ੋਰ ਨਹੀਂ ਕਰ ਸਕਦੇ ਵੀ ਇਹ ਨਹੀਂ ਕੁਛ।
ਕਹਿੰਦਾ ਡਿਊਟੀ ਟਾਈਮ ਤੇ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਤੁਹਾਨੂੰ?
ਕੋਈ ਐਕਸਪੀਰੀਅੰਸ ਆਪਣਾ ਦੱਸੋ, ਕੋਈ ਐਕਸਪੀਰੀਅੰਸ ਸ਼ੇਅਰ ਕਰੋ
ਕਿਸ ਤਰ੍ਹਾਂ ਕਿਸ ਤਰ੍ਹਾਂ ਸਮਾਂ ਦੇਖਿਆ ਤੁਸੀਂ, ਐਕਸਪੀਰੀਅੰਸ ਜ਼ਰੂਰ ਸ਼ੇਅਰ
ਸਮਾਂ
ਵੀ ਔਖਾ
ਕਰੋ।
ਕਿੱਦਾਂ ਦੇਖਿਆ ਸੀ ਤੁਸੀਂ?
ਟਾਈਮ ਲੱਗਿਆ ਤੁਹਾਨੂੰ।
ਸਮਾਂ ਮੈਂ ਦੇਖੋ ਪੈਂਤੀ ਸਾਲ ਮੈਂ ਪੰਜਾਬ ਪੁਲਿਸ ਚ ਕੀਤੀ ਹੈ ਤੇ ਤਕਰੀਬਨ ਚਾਰ ਕੁ ਸਾਲ ਦੇ ਕਰੀਬ ਮੈਂ ਸਾਢੇ ਤਿੰਨ ਸਾਲ, ਚਾਰ ਸਾਲ ਇੱਥੇ ਕੀਤੀ ਹੈ। ਲੇਕਿਨ ਜਿਹੜਾ ਜੇਲ੍ਹ ਦਾ ਬਹੁਤ ਹੀ ਕਠਿਨ ਹੈ, ਕਿਉਂਕਿ ਪੰਜਾਬ ਪੁਲਿਸ ਵਾਲੇ ਇੱਕ ਜੇ ਇੱਕ ਮੁਲਜ਼ਮ ਨੂੰ ਫੜ ਲੈਂਦੇ ਆ, ਉਹਨਾਂ ਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਜੇ ਹਵਾਲਾਤ 'ਚ ਹੋਵੇ ਤੇ ਉਹਨੂੰ ਵੀ ਕਦੋਂ ਅਸੀਂ ਜੇਲ੍ਹ 'ਚ ਛੱਡ ਆਈਏ। ਲੇਕਿਨ ਇੱਕ ਜੇਲ੍ਹ ਦੇ ਵਿੱਚ ਮੇਰੇ ਇੱਥੇ ਪੰਜਾਬ ਅਹ, ਪਟਿਆਲਾ ਜੇਲ੍ਹ ਦੇ ਵਿੱਚ ਪੱਚੀ ਸੌ ਅ, ਅ, ਉਹ ਕੈਦੀ ਹੈਗੇ, ਬੰਦੀ ਤੇ ਕੈਦੀ। ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਜਿਹੜੇ ਅ, ਇੱਕ ਥਾਣੇ ਵਾਲੇ ਇੱਕ ਮੁਲਜ਼ਮ ਨੂੰ ਨੂੰ ਬਾਰਾਂ ਘੰਟੇ ਨਹੀਂ ਰੱਖ ਸਕਦੇ, ਅਸੀਂ ਉਹਨਾਂ ਨੂੰ ਲੰਬਾ ਸਮਾਂ ਟਰੀਟ ਕਰਨਾ ਪੈਂਦਾ ਹੈ।
ਠੀਕ ਹੈ।
Thank you.